ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰ ਦੇ ਵਿੱਚ ਸੌਖੇ ਤਰੀਕੇ ਦੇ ਨਾਲ ਮਟਰੀ ਕਿੱਦਾਂ ਬਣਾਈ ਦੀ ਆ, ਉਹਦੀ ਰੈਸਿਪੀ ਅੱਜ ਆਪਾਂ ਸ਼ੇਅਰ ਕਰਨ ਲੱਗੇ ਆ, ਜਿਹਦੇ ਲਈ ਆਪਾਂ ਨੇ ਲਿਆ ਪਹਿਲਾਂ 3 ਗਲਾਸ ਮੈਦਾ ਤੇ ਨਾਲ ਲਈ ਆ ਕਸੂਰੀ ਮੇਥੀ, ਨਾਲ ਲਿਆ ਨਮਕ ਆਪਣੇ ਟੇਸਟ ਦੇ ਅਕੋਰਡਿੰਗ, ਤੇ ਉਸ ਤੋਂ ਇਲਾਵਾ ਆਪਾਂ ਲੈ ਲੈਣੀ ਆ ਪੀਸੀ ਹੋਈ ਕਾਲੀ ਮਿਰਚ। ਇਹ ਤੋਂ ਇਲਾਵਾ ਅਜਵਾਇਣ ਵੀ ਪਾ ਸਕਦੇ ਆ, ਬਟ ਉਹ ਟੋਟਲੀ ਆਪਸ਼ਨਲ ਆ, ਤੇ ਬੇਕਿੰਗ ਪਾਊਡਰ ਦਾ ਅੱਧਾ ਕੁ ਚਮਚਾ। ਪਹਿਲਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਇਸ ਤੋਂ ਬਾਅਦ ਪਾ ਲਵਾਂਗੇ ਕੁਕਿੰਗ ਆਇਲ, ਕੋਈ ਵੀ ਲੈ ਸਕਦੇ ਆ। ਇਹਨੂੰ ਵੀ ਪਹਿਲਾਂ ਆਟੇ 'ਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹ ਆਪਾਂ ਇੰਨਾ ਕੁ ਪਾਉਣਾ ਹੈ ਵੀ ਆਟਾ ਥੋੜ੍ਹਾ ਜਿਹਾ ਇਕੱਠਾ ਹੋਣ ਲੱਗ ਜਾਵੇ, ਜਿਵੇਂ ਆਪਾਂ ਮੁੱਠੀ 'ਚ ਥੋੜ੍ਹਾ ਜਿਹਾ ਆਟਾ ਇਕੱਠਾ ਕਰਕੇ ਦੇਖ ਲੈਣਾ ਵੀ ਇਕੱਠਾ ਜਿਹਾ ਹੁੰਦਾ ਹੋਵੇ ਆਟਾ, ਬਸ ਓਨਾ ਕੁ ਪਾਉਣਾ ਇੱਦਾਂ। ਅਤੇ ਹੁਣ ਆਪਾਂ ਆਟਾ ਗੁੰਨ ਲੈਂਦੇ ਹਾਂ। ਮਟਰੀਆਂ ਬਣਾਉਣ ਦੇ ਲਈ ਜਿਹੜਾ ਆਟਾ ਇਹ ਥੋੜ੍ਹਾ ਜਿਹਾ ਸਖਤ ਗੁੰਨਾਂਗੇ। ਆਟਾ ਗੁੰਨ ਲਿਆ ਸੀ ਅਤੇ ਇੱਦਾਂ ਦੇ ਬਾਊਲ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਲਗਾ ਕੇ ਅੱਧੇ ਕੁ ਘੰਟੇ ਦੇ ਲਈ ਹੁਣ ਆਟੇ ਨੂੰ ਰੱਖ ਦੇਣਾ। ਅੱਧਾ ਘੰਟਾ ਹੋ ਗਿਆ ਤੇ ਹੁਣ ਪਹਿਲਾਂ ਆਪਾਂ ਰੋਟੀਆਂ ਵੇਲ ਲੈਂਦੇ ਹਾਂ। ਇੰਨਾ ਜ਼ਿਆਦਾ ਇਹ ਆਟਾ ਸਖਤ ਹੋਣਾ ਚਾਹੀਦਾ ਏ। ਪੇੜਾ ਜਿਹਾ ਕਰਕੇ ਇਹਦਾ ਪਹਿਲਾਂ ਫਿਰ ਇਹਦੀ ਰੋਟੀ ਵੇਲ ਲਾਂਗੇ। ਨਾਲ ਵਾਲੇ ਆਟੇ ਨੂੰ ਢੱਕ ਦੇਵਾਂਗੇ ਅਤੇ ਹੁਣ ਇਹਨੂੰ ਬਿਨਾਂ ਕਿਸੇ ਆਟਾ ਜਾਂ ਤੇਲ ਤੋਂ ਐਦਾਂ ਹੀ ਵੇਲ ਲੈਣਾ। ਰੋਟੀ ਵੇਲ ਲਈ ਅਤੇ ਇੱਦਾਂ ਟਰੇ ਦੇ ਵਿੱਚ ਥੋੜ੍ਹਾ ਜਿਹਾ ਆਇਲ ਲਗਾ ਕੇ ਰੱਖਿਆ ਹੋਇਆ। ਹੁਣ ਸਾਰੀਆਂ ਰੋਟੀਆਂ ਵੇਲ ਕੇ ਪਹਿਲਾਂ ਇਹਦੇ 'ਚ ਰੱਖ ਲਾਂਗੇ।
ਤੇਲ ਇੱਧਰ ਗਰਮ ਹੋਣ ਦੇ ਲਈ ਰੱਖਿਆ ਹੋਇਆ। ਪਹਿਲਾਂ ਆਪਾਂ ਸਾਰੀਆਂ ਰੋਟੀਆਂ ਬੇਲ ਲਈਆਂ। ਜਦੋਂ ਮਟਰੀ ਦੇ ਪੀਸ ਕੱਟਣੇ ਆ, ਉਦੋਂ ਫੇਰ ਇੱਕ ਵਾਰੀ ਰੋਟੀ ਨੂੰ ਚੰਗੀ ਤਰ੍ਹਾਂ ਬੇਲ ਲੈਣਾ, ਕਿਉਂਕਿ ਮੈਦੇ ਦੀ ਰੋਟੀ ਜਦੋਂ ਆਪਾਂ ਇੱਕ ਵਾਰੀ ਬੇਲ ਕੇ ਰੱਖ ਦਿੰਦੇ ਆ, ਉਹ ਫੇਰ ਥੋੜ੍ਹੀ ਜਿਹੀ ਇਕੱਠੀ ਹੋ ਜਾਂਦੀ ਆ। ਦੁਬਾਰਾ ਫੇਰ ਆਪਾਂ ਇਹਨੂੰ ਐਨ ਪਤਲੀ ਬੇਲ ਲਿਆ। ਸ਼ੇਪ ਕੋਈ ਵੀ ਹੋਵੇ, ਆਪਾਂ ਤੇ ਇਹਦੇ ਪੀਸ ਹੀ ਕੱਟ ਲੈਣੇ ਨੇ। ਪੀਜ਼ਾ ਕਟਰ ਜਾਂ ਚਾਕੂ ਦੇ ਨਾਲ ਆਪਾਂ ਇਹਦੇ ਪੀਸ ਕੱਟ ਲੈਣੇ ਆ। ਕੋਈ ਵੀ ਖੁਰਚਣਾ ਜਾਂ ਕੋਈ ਹੋਰ ਚੀਜ਼ ਹੈਗੀ ਚੱਕਣ ਵਾਸਤੇ, ਆਪਾਂ ਸਾਰੇ ਇੱਦਾਂ ਪੀਸ ਚੱਕ ਕੇ ਇਹਦੇ ਤੇਲ 'ਚ ਪਾਈ ਜਾਣੇ ਆ ਨਾਲ ਦੀ ਨਾਲ। ਤੇਲ ਪਹਿਲਾਂ ਇੱਕ ਵਾਰੀ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ, ਫਿਰ ਆਪਾਂ ਮੀਡੀਅਮ ਟੂ ਲੋ ਫਲੇਮ 'ਤੇ ਹੀ ਹੁਣ ਇਹਨੂੰ ਬਣਾਵਾਂਗੇ। ਆ ਦੇਖੋ, ਇਹ ਬਿਲਕੁਲ ਨਹੀਂ ਜੁੜਦੀ ਹੈਗੀ, ਜਦੋਂ ਵਿੱਚ ਪਾਉਂਦੇ ਆ ਤੇਲ ਦੇ ਆਪਣੇ ਆਪ ਇਕੱਲੀ ਇਕੱਲੀ ਹੋ ਜਾਂਦੀ ਆ। ਹੁਣ ਮੀਡੀਅਮ ਟੂ ਲੋ ਫਲੇਮ 'ਤੇ ਇਹਨੂੰ ਕ੍ਰਿਸਪੀ ਹੋਣ ਤੱਕ ਪੱਕਣ ਦੇਵਾਂਗੇ। ਇੱਧਰ ਆਪਾਂ ਦੂਸਰੀ ਰੋਟੀ ਵੀ ਬੇਲ ਲੈਂਦੇ ਆ। ਮਟਰੀ ਬਣ ਗਈ ਆ ਤੇ ਹੁਣ ਇਹਨੂੰ ਕੱਢ ਲਾਂਗੇ। ਬਾਜ਼ਾਰ ਦੀ ਮਟਰੀ ਨਾਲੋਂ ਕਿਤੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਆ, ਕਿਉਂਕਿ ਉਹ ਜ਼ਿਆਦਾ ਰੋਟੀ ਮੋਟੀ ਬੇਲ ਲੈਂਦੇ ਆ ਤਾਂ ਮੋਟੀ ਰਹਿ ਜਾਂਦੀ ਹੈ, ਵਿੱਚ ਨਿਰਾ ਮੈਦਾ ਜਿਹਾ ਹੀ ਪਿਆ ਹੁੰਦਾ। ਜਿੰਨੀ ਆਪਾਂ ਰੋਟੀ ਪਤਲੀ ਵੇਲਾਂਗੇ, ਓਨੀ ਉਹ ਜ਼ਿਆਦਾ ਇਹ ਕ੍ਰਿਸਪੀ ਬਣੂਗੀ। ਹੁਣ ਆਪਾਂ ਦੂਸਰੀ ਰੋਟੀ ਜਿਹੜੀ ਚਾਟ ਪਾਪੜੀ ਦੇ ਲਈ ਆਪਾਂ ਨੂੰ ਜਿਹੜੀ ਪਾਪੜੀ ਚਾਹੀਦੀ ਹੁੰਦੀ ਆ, ਆਪਾਂ ਉਹਦੇ ਲਈ ਵੀ ਜਿਹੜੀ ਇਹ ਮਟਰੀ ਆ ਘਰੇ ਹੀ ਬਣਾ ਲੈਂਦੇ ਹੁੰਦੇ ਆ। ਵੈਸੇ ਤਾਂ ਸੇਮ ਹੀ ਹੁੰਦੀ ਆ ਜਿਹੜੀ ਆਪਾਂ ਦੂਸਰੀ ਬਣਾਈ ਆ, ਉਹਨੂੰ ਵੀ ਭੋਰ ਕੇ ਵਰਤ ਸਕਦੇ ਆ, ਪਰ ਆਪਾਂ ਅਲੱਗ ਤੋਂ ਇਹਦੇ ਛੋਟੇ ਪੀਸ ਇੱਦਾਂ ਕੱਟ ਕੇ ਇਹਨੂੰ ਫਰਾਈ ਕਰਕੇ ਸਟੋਰ ਕਰ ਲੈਂਦੇ ਹੁੰਦੇ ਆ। ਸੇਮ ਮੈਥਡ ਆ, ਆਟਾ ਸੇਮ ਇੱਕੋ ਹੀ ਆਟਾ ਏ ਤੇ ਬਸ ਆਪਾਂ ਇਹਦੇ ਪੀਸ ਛੋਟੇ ਕੱਟ ਲੈਂਦੇ ਹੁੰਦੇ ਆ। ਪਹਿਲਾਂ ਆਪਾਂ ਸਾਰੀ ਦੂਸਰੀ ਮਟਰੀ ਬਣਾ ਲਈ ਤੇ ਹੁਣ ਆਪਾਂ ਐਂਡ ਤੇ 2 ਜਾਂ 3 ਰੋਟੀਆਂ ਦੀ ਚਾਟ ਪਾਪੜੀ ਦੇ ਲਈ ਮਟਰੀ ਬਣਾ ਲੈਂਦੇ ਹੁੰਦੇ ਆ। ਲਓ, ਇਹ ਵੀ ਮਟਰੀ ਆਪਾਂ ਬਣਾ ਲਈ ਆ। ਇੱਧਰ ਆਪਣਾ ਚਾਹ ਦੇ ਨਾਲ ਖਾਣ ਦੇ ਲਈ ਸਨੈਕ ਤਿਆਰ ਆ। ਬਿਲਕੁਲ ਕ੍ਰਿਸਪੀ ਵਧੀਆ ਮਟਰੀ ਬਣ ਕੇ ਤਿਆਰ ਹੁੰਦੀ ਆ ਇੱਦਾਂ, ਤੇ ਨਾਲ ਆਪਾਂ ਚਾਟ ਪਾਪੜੀ ਦੇ ਲਈ ਮਟਰੀ ਬਣਾਈ ਆ। ਆਹ ਤਰੀਕੇ ਦੇ ਨਾਲ ਇੱਕ ਵਾਰੀ ਮਟਰੀ ਬਣਾ ਕੇ ਤੇ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.